ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਸਭ ਪੰਜਾਬ ਦੇ ਹਰ ਤਰ੍ਹਾਂ ਦੇ ਜੋਬ ਅਪਡੇਟ ਤੁਹਾਡੇ ਕੋਲ ਲੈ ਕੇ ਹਾਜ਼ਰ ਹੁੰਦੇ ਹਾਂ। ਇਸ ਕਰਕੇ ਪਲੀਜ਼ ਜਿਹੜੇ ਮੁੰਡੇ ਕੁੜੀ ਵੀ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਕਰ ਲਿਆ ਆਲ ਨੂੰ ਬਟਨ ਨੂੰ ਔਨ, ਤਾਂ ਜੋ ਕਿ ਪੰਜਾਬ ਦੇ ਕਿੱਥੇ ਵੀ ਨੋਟੀਫਿਕੇਸ਼ਨ ਆਵੇ, ਕਿਹੜੀ ਵੀ ਪੋਸਟ ਆਵੇ, ਉਹਦੇ ਬਾਰੇ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ। ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਘੱਟ ਟਾਈਮ ਹੈ, ਅੱਜ ਕੱਲ੍ਹ ਕਿਸੇ ਕੋਲ ਘੱਟ ਟਾਈਮ ਹੈ, ਕੋਈ ਕਿਤੋਂ ਲੱਭੇ ਨੋਟੀਫਿਕੇਸ਼ਨ ਜਾਂ ਕਿਤੇ ਹੋਰ ਕਰੇ। ਅੱਜ ਕੱਲ੍ਹ ਰਿਸੋਰਸਸ ਬਹੁਤ ਘੱਟ ਨੇ, ਇਸ ਕਰਕੇ ਤੁਹਾਡੇ ਲਈ ਅਸੀਂ ਆਪਦੇ ਦੁਆਰਾ ਫੁੱਲ ਪਲੇਟਫਾਰਮ ਲੈ ਕੇ ਤੁਹਾਡੇ ਕੋਲ ਅਸੀਂ ਹਾਜ਼ਰ ਹੋਏ ਹਾਂ। ਅੱਜ ਦੀ ਭਰਤੀ ਆਮ ਆਦਮੀ ਕਲੀਨਿਕ ਭਰਤੀ ਦੋ ਹਜ਼ਾਰ ਪੱਚੀ ਹੈ ਜੀ। ਪੰਜਾਬ ਵਿੱਚ ਨਵੀਂ ਭਰਤੀ ਹੈ, ਸਿੱਧਾ ਇੰਟਰਵਿਊ ਹੈ, ਹੁਣੇ ਜਾਰੀ ਨੋਟੀਫਿਕੇਸ਼ਨ ਹੋਇਆ, ਠੀਕ ਹੈ ਜੀ। ਉਮਰ, ਯੋਗਤਾ, ਤਨਖਾਹ, ਅਪਲਾਈ ਕਰਨ ਦਾ ਤਰੀਕਾ, ਸਾਰਾ ਕੁਝ ਸਟੈਪ ਬਾਏ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰਿਆ ਕਰੋ, ਠੀਕ ਹੈ ਜੀ। ਤੇ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਜੋ ਕਿ ਚਲੋ ਆਪਾਂ ਨੂੰ ਨਹੀਂ ਇਸ ਚੀਜ਼ ਦੀ ਨੀਡ ਹੁੰਦੀ, ਕੋਈ ਚੱਕਰ ਨਹੀਂ, ਕਦੇ ਫਿਰ ਦੇਖਦੇ ਹਾਂ ਆਪਾਂ ਕਿ ਆਪਣੀ ਕੁਆਲੀਫਿਕੇਸ਼ਨ ਹੈ, ਆਪਾਂ ਵੀਡੀਓ ਛੱਡ ਕੇ ਜਾ ਵੜਦੇ ਹਾਂ। ਪਹਿਲੇ ਕਦੇ ਵੀਡੀਓ ਸਾਰੀ ਜ਼ਰੂਰ ਦੇਖਿਆ ਕਰੋ, ਕਿਉਂਕਿ ਜੇ ਦੇਖਣ ਨੂੰ ਆਪਣਾ ਹਿੰਟ ਮਿਲਦਾ ਕਿਤੇ ਨਾ ਕਿਤੇ ਨਾ ਕਿਤੇ, ਤੇ ਬਾਕੀ ਜ਼ਰੂਰਤਮੰਦ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਆ ਇਹਨਾਂ ਦਾ ਹੈਗਾ ਕਿ ਨੋਟੀਫਿਕੇਸ਼ਨ, ਜਿਹੜਾ ਕਿ ਅੱਜ ਹੀ ਨੋਟੀਫਿਕੇਸ਼ਨ ਜਾਰੀ ਹੋਇਆ ਪੰਜਾਬ ਸਰਕਾਰ ਦੁਆਰਾ। ਜ਼ਿਲਾ ਹੈਲਥ ਸੁਸਾਇਟੀ ਕਪੂਰਥਲਾ, ਕਿੱਥੇ ਪੋਸਟ ਆਈ ਹੈ ਜੀ? ਕਪੂਰਥਲਾ। ਇੰਪਲਾਈਮੈਂਟ ਨੋਟਿਸ ਹੈ। ਜ਼ਿਲ੍ਹਾ ਕਪੂਰਥਲਾ ਵਿਖੇ ਆਮ ਆਦਮੀ ਕਲੀਨਿਕ ਵਿੱਚ ਇੰਪੈਨਲਮੈਂਟ ਕਰਨ ਲਈ ਮੈਡੀਕਲ ਅਫਸਰਾਂ ਦੀ ਅਰਜ਼ੀਆਂ ਦਾ ਸੱਦਾ ਪੱਤਰ ਦਿੱਤਾ ਗਿਆ। ਕਾਹਦਾ ਦਿੱਤਾ ਗਿਆ ਜੀ? ਮੈਡੀਕਲ ਅਫਸਰਾਂ ਦੀ। ਸੰਬੰਧਿਤ ਪੂਰਾ ਵੇਰਵਾ ਹੇਠਾਂ ਲਿਖੇ ਅਨੁਸਾਰ। ਪੋਸਟ ਕਾਹਦੀ? ਮੈਡੀਕਲ ਅਫਸਰ ਦੀ ਕੁਆਲੀਫਿਕੇਸ਼ਨ ਘੱਟੋ ਘੱਟ M B B S, higher qualification ਜਿੰਨੀ ਮਰਜ਼ੀ ਹੋਵੇ। ਸੈਲਰੀ ਕਿਹੜੀ ਦਿੱਤੀ ਜਾਊਗੀ? ਪੰਜਾਹ ਰੁਪਏ ਪਰ ਪੇਸ਼ੈਂਟ। ਦਿਨ ਦੇ ਵਿੱਚ ਪੱਚੀ ਪੇਸ਼ੈਂਟ, ਪੰਜਾਹ ਪੇਸ਼ੈਂਟ ਜ਼ਰੂਰੀ ਹੋਣਗੇ। ਪੰਜ ਪੰਜ ਪੱਚੀ, ਟੋਟਲ ਸੱਤਰ ਹਜ਼ਾਰ ਰੁਪਏ ਸੈਲਰੀ, ਪਝੱਤਰ ਹਜ਼ਾਰ ਰੁਪਏ ਸੈਲਰੀ ਬਣ ਗਈ, ਠੀਕ ਹੈ ਜੀ। ਤੇ ਵਾਕ-ਇਨ ਇੰਟਰਵਿਊ, ਮਿਤੀ, ਸਮਾਂ ਤੇ ਸਥਾਨ, ਕਿ ਸਿਰਫ ਸਿੱਧਾ ਸਿੱਧਾ ਇੰਟਰਵਿਊ, ਕੋਈ ਅਪਲਾਈ ਨਹੀਂ ਕਰਨਾ, ਕੁਛ ਆਪਾਂ ਹੋਰ ਨਹੀਂ ਕਰਨਾ। ਕਿੱਦੇ ਇੰਟਰਵਿਊ ਹੋਊਗਾ ਜੀ? ਪੱਚੀ ਨੌ ਦੋ ਹਜ਼ਾਰ ਪੱਚੀ। ਟਾਈਮ ਕਿੰਨਾ ਜੀ? ਦਸ ਵਜੇ। ਟ੍ਰੇਨਿੰਗ ਹਾਲ, ਓਵਨ ਟ੍ਰੇਨਿੰਗ ਹਾਲ, ਦਫਤਰ ਸਿਵਲ ਸਰਜਨ ਕਪੂਰਥਲਾ। ਇਸ ਤੋਂ ਇਲਾਵਾ ਜੇ ਹੋਰ ਕਿਸੇ ਦਿਨ ਇੰਟਰਵਿਊ ਦੀ ਗੱਲ ਹੈ ਕਿ ਮਹੀਨੇ ਦੇ ਦੂਜੇ ਅਤੇ ਚੌਥੇ ਵੀਰਵਾਰ ਵੀ ਹੋਇਆ ਕਰੇਗਾ। ਦੂਜੇ ਚੌਥੇ ਵੀਰਵਾਰ ਵੀ ਉੱਥੇ ਇੰਟਰਵਿਊ ਹੋ ਸਕਦਾ ਵਾ, ਠੀਕ ਹੈ ਜੀ। ਜਿਹੜੇ ਉਮੀਦਵਾਰ ਇੱਛੁਕ ਉਮੀਦਵਾਰ ਅਪਲਾਈ ਕਰਨ ਦੇ, ਵਿੱਦਿਅਕ ਯੋਗਤਾ, ਇੰਪਲਾਈਮੈਂਟ ਦੇ ਨਿਯਮ, ਕੁਛ ਵੀ ਜੇ ਤੁਸੀਂ ਪਤਾ ਕਰਨਾ ਵਾ, ਕਪੂਰਥਲਾ ਸਿਵਲ ਦਫ਼ਤਰ ਜਾ ਕੇ ਸ਼ਨੀਵਾਰ ਤੇ ਐਤਵਾਰ ਛੱਡ ਕੇ ਇਹਨਾਂ ਦੇ ਐਸ ਐਮ ਓ ਨੂੰ ਮਿਲ ਸਕਦੇ ਹੋ ਤੁਸੀਂ, ਉਹਨੂੰ ਸਾਰਾ ਕੁਝ ਪਤਾ ਕਰ ਸਕਦੇ ਹੋ। ਟਾਈਮ ਇਹਨਾਂ ਨੇ ਮੈਂਸ਼ਨ ਕੀਤਾ ਦਸ ਤੋਂ ਲੈ ਕੇ ਇੱਕ ਵਜੇ ਤੱਕ, ਠੀਕ ਹੈ ਨਾ ਜੀ। ਸਾਰਾ ਕੁਝ ਇਹਨਾਂ ਨੇ ਮੈਂਸ਼ਨ ਕਰ ਰੱਖਿਆ ਇਹਦੇ ਵਿੱਚ। ਬਾਕੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਵਾ, ਕੋਈ ਵੀ ਵੈਕੈਂਸੀ ਆਉਂਦੀ ਆ, ਹਰ ਤਰ੍ਹਾਂ ਦਾ ਅਪਡੇਟ ਦੇ ਕੇ ਜਾਂਦੇ ਆਪਾਂ ਸਾਰੇ ਜਾਣੇ, ਹਰ ਇੱਕ ਫਾਰਮ ਹੀ ਪੋਸਟ ਹੀ ਅਪਲਾਈ ਕਰਿਆ ਕਰੋ, ਠੀਕ ਹੈ ਜੀ। ਜਿਹਨੂੰ ਨੋਟੀਫਿਕੇਸ਼ਨ ਚਾਹੀਦਾ ਹੁਣ ਇਹ ਵੀਡੀਓ ਡਿਸਕ੍ਰਿਪਸ਼ਨ ਵਿੱਚ ਲਿੰਕ ਤੁਹਾਨੂੰ ਦੇਖਣ ਨੂੰ, ਉੱਥੇ ਆ ਕੇ ਤੁਸੀਂ ਡਾਊਨਲੋਡ ਕਰ ਲੈਣਾ ਵਾ, ਠੀਕ ਨਾ। ਆਪਣੇ ਇਕੱਲੀ ਇਸ ਪੋਸਟ ਵਾਸਤੇ ਨਹੀਂ, ਹਰ ਇੱਕ ਪੋਸਟਾਂ ਵਾਸਤੇ ਨੋਟੀਫਿਕੇਸ਼ਨ ਆਪਾਂ ਦੇ ਕੇ ਜਾਂਦੇ ਹਾਂ, ਠੀਕ ਹੈ। ਉਹਦੇ ਵਾਸਤੇ ਤੁਸੀਂ ਕਦੋਂ ਮਰਜ਼ੀ ਜਾ ਕੇ ਉੱਥੇ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ, ਲਿੰਕ ਦਿੱਤੇ ਹੁੰਦੇ ਨੇ, ਬਿਲਕੁਲ ਈਜੀ ਟੂ ਪ੍ਰੋਵਾਈਡ ਕਰਦੇ ਹਾਂ ਆਪਾਂ। ਉਹ ਕੰਮ ਨਹੀਂ ਹੈਗਾ ਕਿ ਹਾਂਜੀ ਆਹ ਲਿੰਕ ਅੱਗੇ ਕਲਿੱਕ ਕਰੋ, ਐਂ ਕਰੋ, ਨਹੀਂ, ਬਿਲਕੁਲ ਈਜੀ ਟੂ ਵੇ, ਠੀਕ ਹੈ ਜੀ। ਹੁਣ ਨੈਕਸਟ ਇਲੈਕਸ਼ਨ ਦੀ ਤਿਆਰੀ ਕਰਨੀ ਹੈ ਟੀਚਰ ਦੀ।
ਟੀਚਰਸ ਕਾਹਦੀ? Punjabi Master Cadre, ਜਿਵੇਂ ਤੁਹਾਨੂੰ ਪਤਾ ਹੀ ਰਹੇ ਨੇ। ਆਪਣੇ ਹੈਂਡ ਰਿਟਨ ਨੋਟਸ ਨੇ ਜੀ, ਬਹੁਤ ਹੀ ਜ਼ਿਆਦਾ ਤਿਆਰੀ ਨਾਲ, ਬਹੁਤ ਹੀ ਜ਼ਿਆਦਾ ਬੁੱਕਸ ਵਿੱਚ ਲੱਭ ਕੇ ਬਣਾਏ ਗਏ ਨੇ। ਵੀਡੀਓ ਡਿਸਕ੍ਰਿਪਸ਼ਨ ਲਿੰਕ ਪਿਆ ਹੋਊਗਾ ਜੀ, ਠੀਕ ਹੈ, ਉੱਥੇ ਪੱਚੀ ਛੱਬੀ ਵੀਡੀਓ ਦੇ। ਤੇ ਜੇ ਉੱਥੇ ਨਹੀਂ ਮਿਲਦਾ, ਆਪਣੀ ਵੀਡੀਓ ਆਪਣੇ ਚੈਨਲ ਤੇ ਜਾਓ, ਉੱਥੇ ਪਲੇਲਿਸਟ ਬਣੀ ਹੋਈ ਹੈ, ਉੱਥੇ ਜਾ ਕੇ ਤੁਸੀਂ ਕਲਾਸਾਂ ਦੇਖ ਸਕਦੇ ਹੋ। ਮੈਨੂੰ ਇੱਕ ਸੌ ਦਸ ਪਰਸੈਂਟ ਯਕੀਨ ਹੈ, ਜਿਹੜੇ ਬੱਚੇ ਨੇ ਇੱਕ ਵਾਰੀ ਕਲਾਸ ਦੇਖ ਲਈ, ਉਸ ਤੋਂ ਬਾਅਦ ਉਹਨੂੰ ਪੇਡ ਕਲਾਸਾਂ ਕਦੇ ਵੀ ਨਹੀਂ ਲਾਣੀਆਂ, ਕਿਉਂਕਿ ਸਾਡੇ ਕੋਲ ਕਾਫੀ ਵੱਡੇ ਵੱਡੇ ਚੈਨਲ ਵਾਲੇ ਸੀਗੇ, ਉਸ ਨਾਮ ਨਹੀਂ ਲੈ ਸਕਦੇ, ਸੋਰੀ, ਕਿ ਉਹਨੇ ਸਾਨੂੰ ਕਿਹਾ ਕਿ ਨਹੀਂ, ਤੁਹਾਡੀਆਂ ਕਲਾਸਾਂ ਸਰ ਮੈਡਮ ਬਹੁਤ ਹੀ ਜ਼ਿਆਦਾ ਹਾਈ ਲੈਵਲ ਨੇ। ਠੀਕ ਹੈ ਜੀ, ਅਸੀਂ ਜ਼ਿਆਦਾ ਮਾਨ ਨਹੀਂ ਕਰਦੇ, ਪਰ ਇੱਕ ਵਾਰੀ ਸਾਡੇ ਕਹਿਣ 'ਤੇ ਕਲਾਸਾਂ ਵਿਜ਼ਿਟ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਸਾਡੇ ਦੁਆਰਾ ਦਿੱਤਾ ਅਪਡੇਟ ਤੁਹਾਨੂੰ ਵਧੀਆ ਲੱਗਦਾ ਹੈ। ਇਸ ਤਰ੍ਹਾਂ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ Hazu cadre ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.